ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੰਤ ਬਲਵੀਰ ਸਿੰਘ ਸੀਚੇਵਾਲ, ਜੋ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦਾ ਅਚਾਨਕ ਦੇਹਾਂਤ ਹੋ ਗਿਆ। ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਦੂਸਰੇ ਪਾਸੇ ਉਹਨਾਂ ਦੇ ਭੋਗ ਦੀ ਤਰੀਕ ਵੀ ਦੱਸੀ ਗਈ ਹੈ। ਜੇ ਗੱਲ ਕਰੀਏ ਸੰਤ ਬਲਵੀਰ ਸਿੰਘ ਸੀਚੇਵਾਲ ਦੀ, ਉਹ ਸੋਸ਼ਲ ਵਰਕਰ ਨੇ, ਖਾਸ ਕਰਕੇ ਉਹ ਪੰਜਾਬ ਦੇ ਪਾਣੀ ਨੂੰ ਬਹੁਤ ਪਿਆਰ ਕਰਦੇ ਨੇ। ਅਚਾਨਕ ਉਹਨਾਂ ਦਾ ਇਸ ਦੁਨੀਆ ਉੱਤੋਂ ਚਲੇ ਜਾਣਾ, ਇੱਕ ਪਾਸੇ ਸਨਾਟਾ ਛਾ ਗਿਆ ਹੈ। ਜਿਹੜੀ ਤਸਵੀਰ ਸੋਸ਼ਲ ਮੀਡੀਆ ਤੇ ਪਾਈ ਗਈ ਹੈ ਸੰਤ ਬਲਵੀਰ ਸਿੰਘ ਸੀਚੇਵਾਲ ਦੀ, ਉਹ ਕਾਫੀ ਟਰੋਲ ਕੀਤੀ ਜਾ ਰਹੀ ਹੈ, ਯਾਨੀ ਕਿ ਅੱਗ ਵਾਂਗੂ ਫੈਲ ਰਹੀ ਹੈ ਸੋਸ਼ਲ ਮੀਡੀਆ ਤੇ। ਜੇ ਗੱਲ ਕਰੀਏ ਸੰਤ ਬਲਵੀਰ ਸਿੰਘ ਸੀਚੇਵਾਲ, ਉਹ ਪਾਣੀ ਪ੍ਰੇਮੀ ਨੇ, ਕੁਦਰਤ ਦੇ ਪ੍ਰੇਮੀ ਨੇ, ਨੇਚਰ ਦੇ ਨਾਲ ਉਹਨਾਂ ਵੱਲੋਂ ਪਿਆਰ ਕੀਤਾ ਜਾਂਦਾ ਹੈ। ਖਾਸ ਕਰਕੇ ਵੇਈਂ ਨਦੀ ਦਾ ਗੰਦ ਜੇਕਰ ਸਾਫ਼ ਕਰਨ ਦੀ ਮੁਹਿੰਮ ਚਲਾਈ ਗਈ ਤੇ ਉਹ ਪਹਿਲੇ ਸੰਤ ਨੇ ਪੰਜਾਬ ਦੇ ਸੰਤ ਬਲਬੀਰ ਸਿੰਘ ਸੀਚੇਵਾਲ, ਜਿਨ੍ਹਾਂ ਵੱਲੋਂ ਮੁਹਿੰਮ ਚਲਾਈ ਗਈ। ਇਸ ਕਰਕੇ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਵੀ ਬਣਾਇਆ। ਲੇਕਿਨ ਜੇ ਗੱਲ ਕਰੀਏ ਬੁੱਢਾ ਨਾਲਾ ਦੀ, ਬੁੱਢੇ ਦਰਿਆ ਦੀ, ਜਿਸ ਦੀ ਮੁਹਿੰਮ ਵਿੱਢੀ ਸੀ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ, ਅਮਿਤੋਜ ਮਾਨ, ਯਾਨੀ ਕਿ ਇਹਨਾਂ ਵੱਲੋਂ ਵੱਡਾ ਇਕੱਠ ਕੀਤਾ ਗਿਆ, ਨਾਅਰੇਬਾਜ਼ੀ ਹੋਈ, ਪ੍ਰੋਟੈਸਟ ਕੀਤਾ ਹੋਇਆ। ਸਰਕਾਰ ਨੇ ਮੰਗਾਂ ਮੰਗ ਲਈਆਂ, ਲੇਕਿਨ ਇੱਧਰ ਬਲਵੀਰ ਸਿੰਘ ਜਿਹੜੇ ਸੰਤ ਸੀਚੇਵਾਲ ਦੇ ਨੇ, ਇਹਨਾਂ ਨੂੰ ਨਹੀਂ ਦੇਖਿਆ। ਇਸ ਲਈ ਕਿਸੇ ਸ਼ਰਾਰਤੀ ਅਨਸਰ ਨੇ ਜਿਹੜੀ ਹੈ ਫੋਟੋ, ਜਿਸ ਤਰ੍ਹਾਂ ਭੋਗ ਹੁੰਦਾ ਹੈ ਕਿ ਨਿਧਨ ਹੋ ਗਿਆ ਹੈ, ਉਹ ਸੋਸ਼ਲ ਮੀਡੀਆ ਤੇ ਪਾ ਕੇ ਇਸ ਨੂੰ ਟਰੋਲ ਕਰ ਦਿੱਤੀ ਹੈ। ਜੇਕਰ ਇਹ ਵੇਈਂ ਨਦੀ ਨੂੰ ਪਿਆਰ ਕਰਦੇ ਨੇ ਤਾਂ ਫਿਰ ਜਿਹੜਾ ਪੰਜਾਬ ਦੇ ਵਿੱਚ ਬੁੱਢਾ ਦਰਿਆ ਵਹਿੰਦਾ ਹੈ, ਜਿਸ ਦੇ ਵਿੱਚ ਕਾਲਾ ਪਾਣੀ ਹੈ, ਜਿਹਦੇ ਵਿੱਚ ਜ਼ਹਿਰ ਹੈ, ਜਿਹਦੇ ਵਿੱਚ ਕੈਂਸਰ ਹੈ, ਜਿਹਦੇ ਵਿੱਚ ਹੈਪੇਟਾਈਟਸ ਸੀ, ਬੀ, ਸੀ ਏ, ਉਹ ਕਿਉਂ ਨਹੀਂ ਉਸ ਦੇ ਹੱਕ ਵਿੱਚ ਆਏ ਆਮ ਆਦਮੀ ਪਾਰਟੀ ਦੇ? ਕਿਉਂਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਹੋਇਆ ਹੈ। ਇਸ ਕਰਕੇ ਹੋ ਸਕਦਾ ਹੈ ਕਿ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਸ਼ਮੂਲੀਅਤ ਉਸ ਧਰਨੇ ਦੇ ਵਿੱਚ, ਉਸ ਪ੍ਰੋਟੈਸਟ ਵਿੱਚ ਨਾ ਕੀਤੀ ਗਈ ਹੋਵੇ। ਲੇਕਿਨ ਇੱਧਰ ਸੋਸ਼ਲ ਮੀਡੀਆ ਤੇ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ ਸੰਤ ਜਰਨੈਲ ਸਿੰਘ ਸੀਚੇਵਾਲ ਦੀ, ਉਸ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ ਹੈ। ਨਿਧਨ ਹੋ ਗਿਆ ਹੈ, ਪਾਠ ਦੇ ਭੋਗ ਦੱਸੇ ਗਏ ਨੇ ਅਤੇ ਦੱਸੇ ਗਏ ਨੇ ਕਿ ਕਦੋਂ ਪੈਣਾ ਹੈ। ਦੂਸਰੇ ਪਾਸੇ ਜਦੋਂ ਜਿਹੜੇ ਸੋਸ਼ਲ ਮੀਡੀਆ ਯੂਜ਼ਰ ਨੇ, ਉਹਨਾਂ ਵੱਲੋਂ ਵਾਰ-ਵਾਰ ਇਸ ਨੂੰ ਟਰੋਲ ਕੀਤਾ ਜਾ ਰਿਹਾ ਹੈ। ਜਦੋਂ ਸਾਈਬਰ ਕ੍ਰਾਈਮ ਨੇ ਇਹਦੀ ਪੁਸ਼ਟੀ ਕੀਤੀ ਕਿ ਕਿੱਥੋਂ ਖਬਰ ਆਈ, ਕਿਵੇਂ ਆਈ, ਕੌਣ ਫੈਲਾ ਰਿਹਾ ਹੈ, ਤਾਂ ਫਿਰ ਬਾਅਦ ਵਿੱਚ ਪਤਾ ਲੱਗਿਆ ਕਿ ਇਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਜਿਹੜੀ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਆਪਾਂ ਜੇ ਗੱਲ ਕਰੀਏ ਸੰਤ ਬਲਬੀਰ ਸਿੰਘ ਸੀਚੇਵਾਲ, ਉਹ ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ। ਉਹ ਕੁਦਰਤ ਪ੍ਰੇਮੀ ਨੇ, ਕੁਦਰਤ ਦੇ ਨਾਲ ਉਹ ਪਿਆਰ ਕਰਦੇ ਨੇ, ਲੇਕਿਨ ਉਹਨਾਂ ਦੀ ਤਸਵੀਰ ਦੇ ਨਾਲ ਜਾਂ ਉਹਨਾਂ ਦੀ ਝੂਠੀ ਮੌਤ ਵਾਲੀ ਖਬਰ ਕਿਉਂ ਫੈਲਾਈ ਗਈ, ਇਸ ਬਾਰੇ ਉਸ ਯੂਜ਼ਰ ਨੂੰ ਪਤਾ ਹੋਣਾ ਕਿ ਜਿਸ ਯੂਜ਼ਰ ਦੀ ਆਈਡੀ ਤੋਂ ਇਹ ਫੋਟੋ ਅਪਲੋਡ ਕੀਤੀ ਗਈ ਅਤੇ ਮਿੰਟਾਂ ਅਤੇ ਸਕਿੰਟਾਂ ਦੇ ਵਿੱਚ ਹੀ ਪੰਜਾਬ ਦੇ ਵਿੱਚੋਂ ਅੱਗ ਵਾਂਗੂ ਫੈਲ ਗਈ। ਅਸੀਂ ਵੀ ਇਸ ਸੋਸ਼ਲ ਮੀਡੀਆ ਤੇ ਪਾਈ ਹੋਈ ਤਸਵੀਰ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਟਰੋਲ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ ਰਾਜ ਸਭਾ ਦੇ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਪਹਿਲ ਦੇ ਆਧਾਰ ਤੇ ਪੰਜਾਬ ਦੇ ਵਿੱਚ ਇਹ ਖਬਰ ਜਿਹੜੀ ਅੱਗ ਵਾਂਗੂ ਫੈਲ ਰਹੀ ਹੈ। ਕੀ ਸੱਚ ਹੈ, ਕੀ ਗਲਤ ਹੈ? ਕਿਉਂਕਿ ਜੇਕਰ ਸੱਚ ਹੁੰਦਾ ਨੈਸ਼ਨਲ ਚੈਨਲ ਜਾਂ ਇੰਟਰਨੈਸ਼ਨਲ ਚੈਨਲ, ਕਿਉਂਕਿ ਸੀਚੇਵਾਲ ਸਾਹਿਬ ਜੀ ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ, ਪਹਿਲ ਦੇ ਆਧਾਰ ਤੇ ਉਹਨਾਂ ਦੀ ਖਬਰ ਹਰੇਕ ਚੈਨਲ ਨੇ, ਚਾਹੇ ਉਹ ਸੋਸ਼ਲ ਮੀਡੀਆ ਦੇ ਚੈਨਲ ਹੋਣ, ਉਹਨਾਂ ਚਲਾਉਣੀ ਸੀ, ਲੇਕਿਨ ਇਹ ਜਿਹੜਾ ਹੈ ਬਾਅਦ ਵਿੱਚ ਝੂਠ ਪਾਇਆ ਗਿਆ। ਅਸੀਂ ਵੀ ਇਸ ਖਬਰ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਲੋਕ ਸੋਸ਼ਲ ਮੀਡੀਆ ਨੂੰ ਮਿਸਯੂਜ਼ ਕਰਕੇ ਉਸ ਦਾ ਗਲਤ ਮਤਲਬ ਕੱਢਦੇ ਨੇ। ਹਾਲਾਂਕਿ ਕਈਆਂ ਦੇਸ਼ਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਜੇਕਰ ਕੋਈ ਇਸ ਤਰ੍ਹਾਂ ਦੀ ਗਲਤ ਪੋਸਟ ਪਾਉਂਦਾ ਹੈ, ਉਸ ਉੱਤੇ ਕਾਨੂੰਨੀ ਕਾਰਵਾਈ ਕਰਦੀ ਹੈ। ਹੁਣ ਦੇਖਦੇ ਹਾਂ ਕਿ ਸਾਈਬਰ ਕ੍ਰਾਈਮ ਵਾਲੇ ਇਸ ਉੱਤੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਵੱਲੋਂ ਹੀ ਬਲਵੀਰ ਸਿੰਘ ਜਿਹੜੇ ਸੀਚੇਵਾਲ ਨੇ ਸੰਤ, ਉਹ ਰਾਜ ਸਭਾ ਦੇ ਮੈਂਬਰ ਨੇ, ਕਾਰਵਾਈ ਹੁੰਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।